ਅੱਜ ਸੋਨੂ ਉਸ ਪਿੰਡ ਦੀ ਸਟੋਰੀ ਸੁਣਾਉਨੇ ਆ ਜਿਸ ਪਿੰਡ ਦੇ ਵਿੱਚ ਕਿਹਾ ਜਾਂਦਾ ਗਧੇ ਨੂੰ ਬਾਪੂ। ਬਿਲਕੁਲ ਸਹੀ ਸੁਣਿਆ ਜੀ, ਉਹ ਪਿੰਡ ਦੇ ਲੋਕ ਕਹਿੰਦੇ ਨੇ ਗਧੇ ਨੂੰ ਬਾਪੂ। ਉਹ ਵਿਦੇਸ਼ਾਂ ਦੇ ਵਿੱਚ ਵੀ ਚਲੇ ਗਏ ਨੇ, ਪੂਰੀ ਦੁਨੀਆ ਤੇ ਹਰ ਇੱਕ ਜਗ੍ਹਾ ਚਲੇ ਗਏ ਨੇ, ਪਰ ਉਹਨਾਂ ਦੀ ਆਦਤ ਬਣ ਗਈ ਆ ਕਹਿਣ ਦੀ ਗਧੇ ਨੂੰ ਬਾਪੂ। ਤੁਹਾਨੂੰ ਦਿਖਾਉਨੇ ਆ, ਦੇਖ ਲੈਣਾ, ਤੁਹਾਡੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਦਿਖਾਉਨੇ ਆ, ਦੇਖ ਲੈਣਾ ਕਹਿੰਦੇ ਗਧੇ ਨੂੰ ਬਾਪੂ। ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਗਧੇ ਨੂੰ ਬਾਪੂ ਭਲਾ ਕਿਉਂ ਕਹਿੰਦੇ ਹੋ, ਜਦੋਂ ਤੁਹਾਡਾ ਬਾਪੂ ਤੁਹਾਡੇ ਸਾਹਮਣੇ ਆ ਅੱਖਾਂ ਦੇ, ਫੇਰ ਤੁਸੀਂ ਗਧੇ ਨੂੰ ਬਾਪੂ ਕਹਿ ਕੇ ਆਪਣੇ ਬਾਪੂ ਦੀ ਬੇਇੱਜ਼ਤੀ ਕਿਉਂ ਕਰਦੇ ਹੋ? ਉਹ ਕਹਿੰਦੇ ਜੀ ਸਾਡੀ ਤਾਂ ਆਦਤ ਬਣ ਚੁੱਕੀ ਹੈ, ਕਿਉਂਕਿ ਸਾਡੇ ਪਹਿਲਾਂ ਦਾਦੇ ਪੜਦਾਦੇ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ ਨੇ ਗਧੇ ਨੂੰ ਬਾਪੂ, ਗਧੇ ਨੂੰ ਬਾਪੂ, ਤੇ ਅਸੀਂ ਵੀ ਉਹਨਾਂ ਦੇ ਮਗਰ ਹੀ ਕਹਿੰਦੇ ਆ ਗਧੇ ਨੂੰ ਬਾਪੂ। ਅਸੀਂ ਕਿਹਾ ਫਿਰ ਭੇਡ ਚਾਲ ਹੋਈ। ਕਹਿੰਦੇ ਜੀ ਬਿਲਕੁਲ ਸਹੀ। ਅਸੀਂ ਕਿਹਾ ਤੁਹਾਡਾ ਬਾਪੂ ਤੁਹਾਨੂੰ ਪਤਾ? ਕਹਿੰਦੇ ਸਾਨੂੰ ਪਤਾ ਸਾਡਾ ਬਾਪੂ ਇਹ ਆ, ਪਰ ਸਾਡੀ ਆਦਤ ਹੀ ਬਣ ਚੁੱਕੀ ਆ ਗਧੇ ਨੂੰ ਬਾਪੂ ਕਹਿਣ ਦੀ, ਕਿਉਂਕਿ ਪੁਰਾਣੀ ਆਦਤ ਆ, ਅੱਜ ਦੀ ਆਦਤ ਨਹੀਂ ਹੈਗੀ, ਪੁਰਾਣੀ ਆਦਤ ਆ ਕਿ ਗਧੇ ਨੂੰ ਬਾਪੂ ਕਹਿਣਾ ਹੀ ਕਹਿਣਾ, ਆਪਣੇ ਬਾਪੂ ਨੂੰ ਬਾਪੂ ਨਹੀਂ ਕਹਿਣਾ। ਇਹੀ ਕੁਛ ਅੱਜ ਪੂਰੇ ਦੁਨੀਆ ਤੇ ਹੋ ਰਿਹਾ। ਗੱਲ ਕਰਦਾ ਮੈਂ ਗੁਰਦੁਆਰੇ ਦੀਆਂ ਕਮੇਟੀਆਂ ਦੀ, ਖਾਲਿਸਤਾਨ ਕਹਿਣ ਵਾਲਿਆਂ ਦੀ। ਉਹ ਤੁਸੀਂ ਦੇਖੋ ਕਿਵੇਂ ਕਹਿੰਦੇ ਨੇ ਗਧੇ ਨੂੰ ਬਾਪੂ। TV ਦੀ ਸਕਰੀਨ ਤੇ ਦੇਖੋ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹਦੇ ਨਾਲ ਖਾਲਸਾ ਪੰਥ ਸਾਜਿਆ ਸੀ, ਜਿੱਥੋਂ ਸਾਨੂੰ ਨਾਂ ਮਿਲਿਆ ਸਿੰਘ ਤੇ ਬੀਬੀਆਂ ਨੂੰ ਮਿਲਿਆ ਕੌਰ। ਅੱਜ ਅਸੀਂ ਆਪਣੇ ਬਾਪੂ ਨੂੰ ਭੁੱਲ ਕੇ ਗਧੇ ਨੂੰ ਬਾਪੂ ਕਹਿਣ ਲੱਗੇ ਹਾਂ। ਜੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਉਹ ਸਿੰਘ ਦੇ ਹੱਥ 'ਚ ਫੜਿਆ ਹੋਇਆ, ਜਿੱਥੋਂ ਸਾਨੂੰ ਨਾਂ ਮਿਲਿਆ, ਜਿੱਥੋਂ ਖਾਲਸਾ ਪੰਥ ਸਾਜਿਆ ਗਿਆ। ਇਹ ਸਾਡੇ ਬਾਪੂ ਦਾ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ। ਪਰ ਅੱਜ ਅਸੀਂ ਕੀ ਕਰਦੇ ਹਾਂ, ਗਧੇ ਨੂੰ ਬਾਪੂ ਕਹਿਣ ਲੱਗੇ ਹਾਂ। ਜੋ ਅੰਗਰੇਜ਼ਾਂ ਦਾ ਲੋਗੋ ਆ ਉਹਨੂੰ ਖੰਡਾ ਦੱਸਣ ਲੱਗੇ ਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਹਾਂ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹਾਂ, ਕਿਉਂਕਿ ਅੱਜ ਤੱਕ ਨਹੀਂ ਚੜਾਇਆ ਗਿਆ। 1930 ਚ ਅੰਗਰੇਜ਼ਾਂ ਨੇ ਤਾਰ ਦਿੱਤਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਅੱਗੇ ਤੁਹਾਨੂੰ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ, ਉਹ ਵੀ ਕਰ ਲਓ ਤੇ ਪੂਰੀ ਵੀਡੀਓ ਦੇਖੋ ਕਿ ਅੱਜ ਮੀਡੀਆ ਵਾਲੇ ਵੀ ਚੁੱਪ ਹੋ ਚੁੱਕੇ ਨੇ, ਉਹ ਵੀ ਗਧੇ ਨੂੰ ਬਾਪੂ ਕਹਿੰਦੇ ਨੇ। ਤੁਸੀਂ ਦੇਖੋ ਸਾਡੇ ਇਤਿਹਾਸ ਨੂੰ ਬੇਇਤਿਹਾਸ ਕਿਸ ਤਰੀਕੇ ਨਾਲ ਕੀਤਾ। ਆਹ ਹੁਣ TV ਦੀ ਸਕਰੀਨ ਤੇ ਦੇਖੋ, ਉਹ ਸਮੇਂ ਦੀ ਫੌਜ ਸੀ, ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਸੀ, ਜੋ ਬ੍ਰਿਟਿਸ਼ ਹਕੂਮਤ ਲਈ ਲੜਦੀ ਸੀ ਅਲੱਗ-ਅਲੱਗ ਮੁਲਕਾਂ ਦੇ ਵਿੱਚ, ਇਹ ਲੋਗੋ ਉਹਨਾਂ ਲਈ ਬਣਾ ਕੇ ਦਿੱਤਾ ਸੀ ਬ੍ਰਿਟਿਸ਼ ਹਕੂਮਤ ਨੇ। ਇਹੀ ਲੋਗੋ ਜਿੰਨੇ ਸੱਤ ਵਿਰਾਸਤਾਂ ਦੇ ਰਾਜੇ ਸੀ, ਉਹਨਾਂ ਨੂੰ ਵੀ ਬ੍ਰਿਟਿਸ਼ ਹਕੂਮਤ ਨੇ ਹੀ ਲੋਗੋ ਬਣਾ ਬਣਾ ਦਿੱਤੇ ਸੀ। ਆਹ ਜਿਹੜਾ ਲੋਗੋ ਆ, ਉੱਪਰ ਤਾਜ ਜਿਹਾ ਲਾਇਆ ਹੋਇਆ ਉਹ ਰਾਣੀ ਦਾ, ਇਹ ਥੱਲੇ ਦੇਖੋ ਲੋਗੋ ਲੱਗਿਆ ਹੋਇਆ ਨੀਲੇ ਕਲਰ 'ਚ ਤੁਸੀਂ ਦੇਖ ਰਹੇ ਹੋ। ਤੇ ਇਹ ਲੋਗੋ ਬ੍ਰਿਟਿਸ਼ ਹਕੂਮਤ ਦਾ ਬਣਾਇਆ, ਉੱਤੇ ਉਹਨਾਂ ਨੇ ਆਪਣਾ ਤਾਜ ਲਾਇਆ। ਇਹ ਅਲੱਗ-ਅਲੱਗ ਰਾਜਿਆਂ ਨੂੰ ਇਹ ਲੋਗੋ ਬਣਾ ਬਣਾ ਦਿੱਤੇ ਸੀਗੇ, ਜਿਹੜੇ ਸੱਤ ਵਿਰਾਸਤਾਂ ਦੇ ਰਾਜੇ ਸੀ, ਜਿਹੜੇ ਇਹਨਾਂ ਨਾਲ ਮਿਲ ਕੇ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਬਾਹ ਕੀਤਾ ਸੀ, ਉਹਨਾਂ ਰਾਜਿਆਂ ਨੂੰ ਇਹ ਬਣਾ ਕੇ ਦਿੱਤੇ ਸੀ ਇਹਨਾਂ ਨੇ ਲੋਗੋ। ਉਹੀ ਬ੍ਰਿਟਿਸ਼ ਹਕੂਮਤ ਦੀ ਜਿਹੜੀ ਉਸ ਸਮੇਂ ਦੀ ਫੌਜ ਸੀ, ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ। ਇਹਨਾਂ ਨੇ 1930 ਦੇ ਵਿੱਚ, ਤੁਸੀਂ ਅੱਗੇ ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ 1930 ਤੀਕਰ ਝੂਲਦਾ ਹੁੰਦਾ ਸੀ। ਉਹ ਉਤਾਰ ਕੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਪਟਿਆਲੇ ਵਾਲਿਆਂ ਦਾ ਝੰਡਾ ਸੀ ਪੀਲੇ ਰੰਗ ਦਾ, ਉਹ ਚੜ੍ਹਾ ਦਿੱਤਾ, ਉਹਦੇ ਤੇ ਇਹਨਾਂ ਨੇ ਆਪਣਾ ਲਾ ਦਿੱਤਾ ਲੋਗੋ। ਬ੍ਰਿਟਿਸ਼ ਹਕੂਮਤ ਨੇ ਕਰ ਦਿੱਤਾ ਇਤਿਹਾਸ ਨੂੰ ਬੇਇਤਿਹਾਸ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਵੀ ਗੁਰਦੁਆਰਿਆਂ 'ਚ ਨਹੀਂ ਛੱਡਿਆ, ਜੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਸੀ, ਜਿਸ ਨਿਸ਼ਾਨ ਸਾਹਿਬ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ, ਜੋ ਖਾਲਸੇ ਨੂੰ ਬਖਸ਼ਿਆ, ਜਿਹੜਾ ਨਿਸ਼ਾਨ ਸਾਹਿਬ ਸੁਨੇਹਾ ਦਿੰਦਾ ਸੀ ਕਿ ਤੁਸੀਂ ਕੋਲੇ ਕਿਰਪਾਨ ਰੱਖਣੀ ਆ, ਢਾਲ ਰੱਖਣੀ ਆ, ਕਟਾਰ ਰੱਖਣੀ ਆ, ਉਹ ਗੁਰੂਆਂ ਦਾ ਨਿਸ਼ਾਨ ਸਾਹਿਬ ਬਦਲਤਾ, ਝੰਡਾ ਚੜ੍ਹਾਤਾ ਉਹਨਾਂ ਨੇ ਆਪਦਾ। ਫਿਰ ਉਸ ਤੋਂ ਬਾਅਦ ਖੰਡਾ ਬਦਲਤਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਨੂੰ ਅੱਜ ਖੰਡਾ ਨਹੀਂ ਕਹਿੰਦੇ, ਜਿਹੜਾ ਪਟਿਆਲੇ ਵਾਲੇ ਰਾਜਿਆਂ ਦਾ ਤੇ ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਉਹਨੂੰ ਇਹ ਖੰਡਾ ਦੱਸਦੇ ਨੇ। ਕਹਿੰਦੇ ਨੇ ਨਾ ਗਧੇ ਨੂੰ ਬਾਪੂ। ਆ ਹੁਣ ਤੁਹਾਨੂੰ ਅੱਗੇ ਤਸਵੀਰ ਦਿਖਾਉਂਦੇ ਹਾਂ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ ਤੇ ਉੱਤੇ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ। ਇਹ ਅੱਜ ਵੀ ਤੁਸੀਂ ਦੇਖ ਸਕਦੇ ਹੋ, ਹਰਿਮੰਦਰ ਸਾਹਿਬ ਜਾਂਦੇ ਹੋ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਆਹ ਨਿਸ਼ਾਨ ਸਾਹਿਬ ਚੜ੍ਹੇ ਹੁੰਦੇ ਸੀ। ਉਸ ਸਮੇਂ ਦੀਆਂ ਫੋਟੋਆਂ ਵੀ ਨੇ, ਵੀਡੀਓ ਵੀ ਨੇ, ਇੰਟਰਨੈਟ ਤੋਂ ਮਿਲ ਜਾਂਦੀਆਂ ਨੇ। ਪਰ ਅੱਜ ਕੀ ਆ, ਸਾਡੇ ਕੋਲੇ ਨਾ ਗੁਰੂਆਂ ਦਾ ਨਿਸ਼ਾਨ ਸਾਹਿਬ ਆ ਤੇ ਨਾ ਗੁਰੂਆਂ ਦਾ ਖੰਡਾ ਗੁਰਦੁਆਰਿਆਂ 'ਚ। ਹੁਣ ਜਿਹੜੇ ਮੀਡੀਆ ਵਾਲੇ ਸੀ, ਉਹਨਾਂ ਨੇ ਆਵਾਜ਼ ਉਠਾਉਣੀ ਸੀ, ਉਹਨਾਂ ਨੂੰ ਅਸੀਂ ਬਹੁਤ ਵਾਰੀ ਬੋਲਿਆ, ਪਰ ਉਹ ਆਵਾਜ਼ ਨਹੀਂ ਉਠਾਉਂਦੇ, ਕਿਉਂਕਿ ਉਹ ਗਧੇ ਨੂੰ ਬਾਪੂ ਕਹਿੰਦੇ ਨੇ, ਕਿਉਂਕਿ ਉਹਨਾਂ ਦੇ ਪੁਰਖ ਵੀ ਪਹਿਲਾਂ ਗਧੇ ਨੂੰ ਬਾਪੂ ਕਹਿੰਦੇ ਸੀ, ਉਹ ਵੀ ਗਧੇ ਨੂੰ ਹੀ ਬਾਪੂ ਕਹਿੰਦੇ ਨੇ, ਕਿਉਂਕਿ ਉਹ ਡਰਦੇ ਨੇ, ਉਹ ਨਹੀਂ ਕੁਛ ਬੋਲਦੇ। ਆ ਹੁਣ ਤੁਸੀਂ ਅੱਗੇ ਦੇਖ ਲਓ ਕਿ ਉਹਨਾਂ ਨੂੰ ਅਸੀਂ ਕਿੰਨੀਆਂ ਫਿੱਟੇ ਲਾਹਨਤਾਂ ਕਿੰਨੀ ਵਾਰੀ ਪਾ ਚੁੱਕੇ ਹਾਂ। ਹੁਣ ਤੁਸੀਂ ਆਹ ਪੱਤਰਕਾਰਾਂ ਨੂੰ ਦੇਖੋ TV ਦੀ ਸਕਰੀਨ ਤੇ। ਸਭ ਤੋਂ ਪਹਿਲਾਂ ਤੁਹਾਨੂੰ ਵਿਚਾਲੇ ਬੈਠਾ ਸਹੋਤਾ ਸਤਿਕਾਰ ਕਮੇਟੀ ਵਾਲਾ, ਉਹਦੀ ਸਤਿਕਾਰ ਕਮੇਟੀ ਆ, ਤੇ ਦੂਜੇ ਪਾਸੇ ਨਾਲ ਹੀ ਬੀਬੀ ਆ ਜਿਹਦਾ ਇੱਕ ਖਾਲਸ TV ਆ। ਉਹ ਕਹਿੰਦੀ ਆ ਕਿ ਸਾਡਾ ਖਾਲਸ ਪਿਓਰ TV ਆ। ਪਿਓਰ ਦਾ ਮਤਲਬ ਸੱਚ। ਇਹ ਬੀਬੀ ਕਿੰਨਾ ਕੁ ਸੱਚ ਬੋਲਦੀ ਆ, ਇਹ ਤੁਹਾਨੂੰ ਪਤਾ ਹੀ ਆ।
ਇਹ ਬੀਬੀ ਨੂੰ ਹੁਣ ਉਹ ਤੁਹਾਡੇ ਸਾਹਮਣੇ ਪੁੱਛ ਲੈਨੇ ਆ ਵੀ ਬੀਬਾ ਤੂੰ ਸੱਚ ਬੋਲ ਕੇ ਦਿਖਾ ਇੱਕ ਵਾਰੀ ਆ, ਇੱਕ ਵਾਰੀ ਸੱਚ ਬੋਲ ਕੇ ਦਿਖਾ, ਦੱਸ ਕਿ ਜਿਹੜਾ ਅੱਜ ਝੰਡਿਆਂ ਤੇ ਲਾਇਆ ਜਾਂਦਾ ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਲੱਗਦਾ ਇਹਨੇ ਵੀ ਅੰਮ੍ਰਿਤ ਕਹਿ ਕੇ ਛਕਾ ਦਿੱਤਾ ਇਹਨੂੰ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨਾਲ। ਜੇ ਗੁਰੂਆਂ ਦੇ ਖੰਡੇ ਵਰਗੇ ਖੰਡੇ ਨਾਲ ਅੰਮ੍ਰਿਤ ਛਕਿਆ ਹੁੰਦਾ ਤਾਂ ਇਹਨੇ ਬੋਲਣਾ ਸੀ, ਪਰ ਬੋਲੇ ਕਿੱਥੋਂ? ਕਿਉਂਕਿ ਕਰਹਿਤੀਏ ਪੈਦਾ ਕੀਤੇ ਜਾਂਦੇ ਨੇ। ਆ ਮੱਖੂ ਇਹ ਵੀ ਕਰਹਿਤੀ ਆ, ਆ C5 ਵਾਲਾ ਇਹਦਾ ਤਾਂ ਪਤਾ ਹੀ ਆ ਸਭ ਨੂੰ, ਆ ਦੂਜਾ ਸੱਜਣ, ਇਹ ਸਾਰੇ ਬਹਿਰੂਪੀਏ ਨੇ, ਸਿੰਘਾਂ ਦੇ ਬਾਣੇ 'ਚ ਨੇ, ਪਰ ਹੈਗੇ ਕੌਣ? ਵਜ਼ੀਰ ਖਾਨ ਦੀ ਫੈਮਿਲੀ ਚੋਂ, ਵਜ਼ੀਰ ਖਾਨ ਦੇ ਪਰਿਵਾਰ ਵਿੱਚੋਂ, ਸਿੰਘਾਂ ਦੇ ਪਰਿਵਾਰ ਵਿੱਚੋਂ ਨਹੀਂ ਹੈਗੇ। ਜੇ ਸਿੰਘਾਂ ਦੇ ਪਰਿਵਾਰ ਵਿੱਚੋਂ ਹੁੰਦੇ ਤਾਂ ਬੋਲਦੇ। ਆ ਹੁਣ ਅੱਗੇ ਆ ਜਿਹੜਾ ਸਤਿਕਾਰ ਕਮੇਟੀ ਵਾਲਾ ਜਾਂ ਜਿੰਨਾ ਵੀ ਲਾਣਾ, ਜੇ ਇਹ ਗੁਰੂ ਦੇ ਸਿੰਘ ਕਹਾਉਂਦੇ ਨੇ, ਵੈਸੇ ਤਾਂ ਇਹਨਾਂ ਨੇ ਬੋਲਣਾ ਨਹੀਂ, ਸਾਨੂੰ ਇਹਨਾਂ ਤੇ ਕੋਈ ਵੀ ਉਮੀਦ ਨਹੀਂ, ਕਿਉਂਕਿ ਮੁਗਲ ਤਾਂ ਮੁਗਲ ਹੀ ਰਹਿੰਦੇ ਨੇ, ਕਦੇ ਨਹੀਂ ਬੋਲਦੇ ਹੁੰਦੇ। ਅੱਗੇ ਅਸੀਂ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਤੇ ਜੁੱਤੀਆਂ ਮਾਰ ਰਹੇ ਹਾਂ। ਆ ਸਤਿਕਾਰ ਕਮੇਟੀ ਜਿਸ ਨੇ ਬਣਾਈ ਆ, ਸਹੋਤੇ ਨੇ, ਇਹ ਬੋਲੇ, ਆ ਬਾਕੀ ਲਾਣਾ ਬੋਲੇ। ਆ ਦੇਖ ਲਓ ਗੁਰੂ ਦੀ ਇਹ ਸੰਗਤ ਤੇ ਅਗਲੀ ਵੀਡੀਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਜਿਨ੍ਹਾਂ ਦੇ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਅੱਜ ਦੇਖੋ ਉਹ ਕੀ ਕਰਤੂਤਾਂ ਕਰਦੇ ਨੇ। ਪੱਗਾਂ ਦੇ ਵਿੱਚ ਸਿਰ ਵਸਾ ਲਏ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ, ਕਿਉਂਕਿ ਪਟਿਆਲੇ ਵਾਲੇ ਕੰਜਰਾਂ ਦਾ ਜਿਹੜਾ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਉਹਨੂੰ ਖੰਡਾ ਦੱਸ ਕੇ, ਆ ਤੁਸੀਂ ਦੇਖੋ ਝੰਡਿਆਂ ਦੇ ਉੱਤੇ ਲਾਇਆ ਹੋਇਆ ਲੋਗੋ, ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਹ ਸਾਡਾ ਖੰਡਾ ਕਿਵੇਂ ਹੋ ਸਕਦਾ ਵੀ? ਇਹਨੂੰ ਖੰਡੇ ਦਾ ਦਰਜਾ ਕਿਉਂ ਦਿੰਦੇ ਹੋ ਤੁਸੀਂ? ਘੋਰ ਬੇਅਦਬੀ ਨਹੀਂ ਕਰਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ? ਕੋਈ ਬੋਲੂ ਦੁਨੀਆ ਤੇ? ਕੋਈ ਬੋਲੂ? ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਪ੍ਰਧਾਨੋ, ਜੇ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਹਰ ਰੋਜ਼ ਘੋਰ ਬੇਅਦਬੀ ਕਰ ਸਕਦੇ ਹੋ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਦੱਸ ਕੇ, ਤਾਂ ਅੱਜ ਅਸੀਂ ਤੁਹਾਡੇ ਸਾਹਮਣੇ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਤੇ ਜੁੱਤੀਆਂ ਮਾਰ ਰਹੇ ਹਾਂ। ਜੁੱਤੀਆਂ ਦੇਖੋ, ਜੁੱਤੀਆਂ ਵੱਜਦੀਆਂ, ਦੇਖੋ ਜੁੱਤੀਆਂ ਵੱਜਦੀਆਂ। ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਓਏ?
ਜਿਹਨੂੰ ਤੁਸੀਂ ਖੰਡਾ ਦੱਸੀ ਜਾਂਦੇ ਹੋ, ਹਰ ਰੋਜ਼ ਘੋਰ ਬੇਅਦਬੀ ਕਰਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ। ਗੁਰੂ ਦੀ ਇਹ ਸੰਗਤ, ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ। ਇਹ ਖੰਡਾ ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰ ਲਓ, ਜੋ ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ 1930 ਤੋਂ ਪਹਿਲਾਂ। ਆਹ ਦੇਖੋ, ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ, ਸੋਨੇ ਵਿੱਚ ਵੀ ਤਸਵੀਰ ਬਣੀ ਆ, ਉਹ ਵੀ ਦੇਖ ਸਕਦੇ ਹੋ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸਾਡਾ ਨਿਸ਼ਾਨ ਸਾਹਿਬ ਸੀ, ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ, ਦਿੱਤਾ ਹੋਇਆ। ਇਹ ਤਾਰ ਦਿੱਤਾ ਅੰਗਰੇਜ਼ਾਂ ਨੇ 1930 ਚ, ਅੱਜ ਤੱਕਰ ਨਹੀਂ ਚੜਾਇਆ ਗਿਆ। ਹੁਣ ਜੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕੋਈ ਇਤਿਹਾਸਕਾਰ ਕਹਿੰਦਾ ਜਾਂ ਕੋਈ ਕੀਰਤਨ ਕਰਨ ਵਾਲਾ ਕਹਿੰਦਾ ਜਾਂ ਕੋਈ ਪਾਠੀ ਸਿੰਘ ਕਹਿੰਦਾ ਕਿ ਅਸੀਂ ਨਿਸ਼ਾਨ ਸਾਹਿਬ ਦੀ ਗੱਲ ਕਰਨੀ ਆ, ਅਸੀਂ ਗੁਰੂਆਂ ਦੇ ਖੰਡੇ ਦੀ ਗੱਲ ਕਰਨੀ ਆ, ਤਾਂ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਪਤਾ ਕੀ ਕਹਿੰਦੇ ਨੇ? ਚੋਰ ਲਟੇਰੇ, ਇਹ ਚੋਰ ਲਟੇਰੇ ਇਹ ਬੋਲਦੇ ਨੇ ਕਿ ਨਾ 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 ਨਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਨੀ ਸਟੇਜ ਤੋਂ, ਲੋਕਾਂ ਨੂੰ ਪਤਾ ਲੱਗ ਜੂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨੀ, ਲੋਕਾਂ ਨੂੰ ਪਤਾ ਲੱਗ ਜੂ। ਓਏ ਹਰਾਮ ਖੋਰੋ, ਓਏ ਹਰਾਮ ਖੋਰੋ ਪਾਪੀਓ, ਤੁਹਾਡਾ ਸਤਿਆਨਾਸ਼ ਹੋ ਜੇ, ਤੁਹਾਡਾ ਸਭ ਕੁਝ ਖਤਮ ਹੋ ਜੇ ਪਾਪੀਓ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨ ਦੇਵੋਗੇ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਨ ਦੇਵੋਗੇ, ਇਤਿਹਾਸਕਾਰਾਂ ਨੂੰ, ਪਾਠੀਆਂ ਨੂੰ, ਕੀਰਤਨੀ ਜੱਥਿਆਂ ਨੂੰ, ਢਾਡੀਆਂ ਨੂੰ ਰੋਕੋਗੇ? ਤੁਸੀਂ ਆਪਣਾ ਬਿਜ਼ਨਸ ਬਣਾ ਲਿਆ, ਤੁਸੀਂ ਗੁਰੂ ਦੀ ਗੋਲਕ ਰੱਖੀ ਆ, ਚੜਾਵਾ ਖਾਂਦੇ ਹੋ, ਤੁਹਾਡੇ ਗੰਦੇ ਪੈ ਜਾਣ, ਤੁਹਾਡੇ ਸੁੰਡ ਚੱਲ ਜਾਣ, ਤੁਸੀਂ ਅੱਜ ਗੁਰੂਆਂ ਦੇ ਖੰਡੇ ਦੀ ਗੱਲ ਨਹੀਂ ਕਰਨ ਦਿੰਦੇ, ਤੁਸੀਂ ਅੱਜ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਨਹੀਂ ਗੱਲ ਕਰਨ ਦਿੰਦੇ। ਤੁਹਾਡਾ ਬੇੜਾ ਬਹਿ ਜੇ, ਤੁਹਾਡਾ ਹੋ ਜੇ ਸਤਿਆਨਾਸ਼। ਤੁਸੀਂ ਤਾਂ ਮੁਗਲਾਂ ਤੋਂ ਵੀ ਮਾੜੇ ਨਿਕਲੇ, ਪੱਗਾਂ 'ਚ ਤੁਸੀਂ ਸਿਰ ਵਸਾ ਲਏ ਨੇ, ਤੁਹਾਡੇ ਨਾਂ ਦੇ ਮਗਰ ਸਿੰਘ ਲੱਗਿਆ ਹੋਇਆ, ਖਾਲਸਾ ਲੱਗਿਆ ਹੋਇਆ, ਗੰਦੀਆਂ ਤੁਸੀਂ ਕਰਤੂਤਾਂ ਕਰਦੇ ਹੋ। ਤੁਸੀਂ ਮੁਗਲਾਂ ਤੋਂ ਕਿੰਨੇ ਜ਼ਿਆਦਾ ਉੱਤੇ ਦੇ ਪਾਪੀ ਹੋ ਜੋ ਤੁਸੀਂ ਅੱਜ ਇਤਿਹਾਸ ਨੂੰ ਬਰਬਾਦ ਕਰਦੇ ਹੋ। ਆਹ ਤੁਹਾਡੇ ਸਾਹਮਣੇ ਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਏ ਨੇ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਏ ਨੇ। ਜਿਹੜਾ ਕੰਜਰਾਂ ਦਾ ਝੰਡਾ ਅੱਜ ਗੁਰਦੁਆਰਿਆਂ 'ਚ ਚੜ੍ਹਾਇਆ ਹੋਇਆ, ਤੁਸੀਂ ਉਹ ਤੇ ਜੁੱਤੀਆਂ ਮਾਰ ਰਹੇ ਆ, ਜੁੱਤੀਆਂ, ਜੁੱਤੀਆਂ ਮਾਰ ਰਹੇ ਆ, ਜੁੱਤੀਆਂ। ਦੇਖੋ ਤੁਹਾਡੀ ਅੱਖਾਂ ਦੇ ਸਾਹਮਣੇ ਜੁੱਤੀਆਂ ਮਾਰ ਰਹੇ ਆ। ਪਾਪੀਓ, ਤੁਸੀਂ ਹਰ ਰੋਜ਼ ਗੁਰੂਆਂ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ। ਅੱਜ ਤੁਹਾਡੇ ਸਾਹਮਣੇ ਤੁਹਾਡੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਤੇ ਜੁੱਤੀਆਂ ਵੱਜ ਰਹੀਆਂ ਨੇ। ਬੋਲੂ ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ? ਬੋਲੂ ਕੋਈ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਜਿਹੜੀਆਂ ਕਹਿੰਦੀਆਂ ਨੇ ਢਾਡੀਆਂ, ਰਾਗੀਆਂ, ਕੀਰਤਨੀ ਜੱਥਿਆਂ ਨੂੰ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨ ਦੇਣੀ, ਖੰਡੇ ਦੀ ਗੱਲ ਨਹੀਂ ਕਰਨ ਦੇਣੀ। ਬੋਲੋਗੇ ਤੁਸੀਂ? ਮਰ ਮੁੱਕ ਗਏ ਹੋ, ਮਰ ਮੁੱਕ ਗਏ ਹੋ, ਮਰ ਮੁੱਕ ਗਏ ਹੋ। ਤੁਹਾਡੇ ਜੁੱਤੀਆਂ ਪੈਣਗੀਆਂ, ਮਰਿਆਂ ਤੇ ਵੀ ਪੈਣਗੀਆਂ, ਜਿਉਂਦਿਆਂ ਤੇ ਵੀ ਪੈਂਦੀਆਂ ਨੇ, ਕਿਉਂਕਿ ਇਹ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਨੂੰ ਤਾਰ ਕੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾਏ ਸੀ ਗੁਰਦੁਆਰਿਆਂ ਦੇ ਵਿੱਚ। ਪਰ ਯਾਦ ਰੱਖਿਓ, ਸੱਚ ਕਦੇ ਖਤਮ ਨਹੀਂ ਹੁੰਦਾ। ਇੱਕ ਦਿਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਝੂਲਿਆ ਕਰਨਗੇ। ਉਹ ਦਿਨ ਦੂਰ ਨਹੀਂ ਜਦ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਸੰਗਤਾਂ ਅੰਮ੍ਰਿਤ ਛਕਾਇਆ ਕਰਨਗੀਆਂ। ਉਹ ਦਿਨ ਦੂਰ ਨਹੀਂ ਜਦ ਦਸੀਆਂ ਹੋਈਆਂ ਰਹਿਤਾਂ, ਗੁਰੂਆਂ ਦੇ ਰਹਿਤਾਂ ਦੱਸੀਆਂ ਜਾਣਗੀਆਂ, ਕੁਰਹਿਤਾਂ ਬੰਦ ਹੋ ਜਾਣਗੀਆਂ। ਉਹ ਦਿਨ ਦੂਰ ਨਹੀਂ ਹੈਗਾ। ਸੱਚ ਕਦੇ ਖਤਮ ਨਹੀਂ ਹੁੰਦਾ। ਜੇ ਖਤਮ ਹੋਣਾ ਤਾਂ ਤੁਹਾਡੇ ਵਰਗੇ ਪਾਪੀਆਂ ਲਟੇਰਿਆਂ ਨੇ, ਗੋਲਕ ਚੋਰਾਂ ਨੇ ਖਤਮ ਹੋਣਾ। ਤੁਸੀਂ ਖਤਮ ਹੋਣਾ, ਸੱਚ ਨੇ ਖਤਮ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।